ਭਾਜੀ, ਮੁੰਡੇ ਆਏ ਮੋਟਰਸਾਈਕਲਾਂ ਤੇ, ਇੱਕਦਮ ਆਣ ਕੇ ਉਹਨਾਂ ਨੇ ਕੱਚ ਦੀਆਂ ਬੋਤਲਾਂ ਤੜਕ ਤੜਕ ਚਲਾਤੀ। ਐਡੇ ਐਡੇ ਵੱਡੇ ਉਹਨਾਂ ਕੋਲ ਦਾਤਰ, ਹਥਿਆਰ, ਕਿਰਪਾਨਾਂ ਲੈ ਕੇ ਆਏ। ਕਹਿੰਦੇ ਕਿ ਅੰਮ੍ਰਿਤਪਾਲ ਨੂੰ ਅਸੀਂ ਮਾਰ ਦੇਣਾ ਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਵੀ ਅਸੀਂ ਮਾਰ ਦੇਣਾ, ਅਸੀਂ ਕਿਸੇ ਨੂੰ ਨਹੀਂ ਛੱਡਣਾ।
ਅੰਮ੍ਰਿਤ
ਇੱਥੇ ਭਾਜੀ ਮੈਂ ਅੱਗ ਸੇਕਣ ਡਈ ਸੀ ਬੱਚੇ ਲੈ ਕੇ, ਇੱਥੇ ਮੇਰੇ ਤੇ ਹਮਲਾ ਕਰਕੇ ਗਏ। ਮੇਰਾ ਬੇਟਾ ਨਾਲ ਅੰਮ੍ਰਿਤਪਾਲ, ਅੱਗ ਸੇਕਣ ਡਈ ਸੀ ਨਿੱਕੇ ਨਿੱਕੇ ਬੱਚੇ ਲੈ ਕੇ। ਪੂਰਾ ਅੰਦਰ ਤੱਕ ਕੱਚ ਗਿਆ। ਪੁਲਿਸ ਵਾਲੇ ਹੁਣ ਇਕੱਠਾ ਕਰਵਾ ਕੇ ਗਏ ਮੇਰੇ ਕੋਲ ਅੰਦਰੋਂ। ਜਦੋਂ ਮੈਂ ਰਿਪੋਰਟ ਕਰਨ ਗਈ ਆ, ਕੋਠੇ ਤੇ ਮੇਰੇ ਰੋੜੇ ਮਾਰੇ ਆ। ਵੇਖ ਲਓ, ਇੱਟਾਂ ਵੇਖ ਲਓ, ਐਡੀਆਂ ਐਡੀਆਂ ਇੱਟਾਂ ਮਾਰ ਕੇ ਸਿਰ ਪਾੜ ਕੇ ਗਏ, ਜਿਹੜੇ ਸਾਡੇ ਹਸਪਤਾਲ ਪਹੁੰਚ ਗਏ ਸੀ ਬੰਦੇ।
ਡੈਡੀ, ਤੁਸੀਂ ਬਾਹਰ ਹੋ।
ਹਾਂਜੀ ਜੀ, ਮੇਰਾ ਨਾਮ ਜੀ ਰੇਖਾ ਆ।
ਹਾਂਜੀ।
ਮੈਂ ਜਦ ਪਹਿਲੋਂ ਵੀ ਇਹ ਇੱਥੇ ਲੜ ਕੇ ਗਏ ਆ, ਮਾਰ ਕੇ ਗਏ ਬੋਤਲਾਂ ਬਾਤਲਾਂ, ਤੇ ਅਸੀਂ ਅੰਦਰ ਬੈਠੇ ਸੀ। ਅਚਾਨਕ ਹੀ ਆਏ, ਇਹਨਾਂ ਨੇ ਰੌਲਾ ਪਾਇਆ ਵਾ। ਆਂਦੇ ਮੁੰਡੇ ਨੂੰ ਫੜਿਆ ਇਹਨਾਂ ਨੇ, ਦਾਤਰਾਂ ਮਾਰੀਆਂ ਤੇ ਲੇਡੀ ਸੀ ਉਹ ਵੀ ਛਡਾਉਣ ਲੱਗੀ, ਉਹਦੇ ਵੀ ਮੱਥੇ ਤੇ ਇਹਨਾਂ ਨੇ ਇੱਟ ਮਾਰੀ ਤੇ ਉਹ ਲੇਡੀ ਸਾਡੀ ਬੇਹੋਸ਼ ਹੋਈ ਇਸ ਟਾਈਮ। ਉਹ ਹਸਪੀਟਲ ਉਹਨੂੰ ਆਕਸੀਜਨ ਲੱਗੀ ਹੈ ਤੇ ਮੁੰਡੇ ਦਾ ਤਾਂ ਜੇ ਕੁਛ ਪਤਾ ਨਹੀਂ ਹੈ ਕਿ ਉਹਨੂੰ ਕਿੰਨੀਆਂ ਕੁ ਸੱਟਾਂ ਲਾਤੀਆਂ, ਕਿ ਬਚਦਾ ਵੀ ਹੈ ਕਿ ਨਹੀਂ ਬਚਦਾ। ਬਹੁਤ ਬੁਰਾ ਹਾਲ ਕੀਤਾ ਜੀ। ਪਤਾ ਨਹੀਂ ਕਿੰਨੇ ਕੁ ਮੁੰਡੇ ਸੀ, ਦੱਸ ਨਹੀਂ ਸਕਦੇ, ਕਿਉਂਕਿ ਮੈਨੂੰ ਤਾਂ ਉਹਨਾਂ ਦੇ ਨਾਵਾਂ ਦਾ ਨਹੀਂ ਪਤਾ। ਅੱਗੋਂ ਜਿਹੜੇ ਮੁੰਡੇ ਇਹਨਾਂ ਨੂੰ ਪਤਾ ਉਹਨਾਂ ਦੇ ਨਾਵਾਂ ਦਾ। ਉਹ ਦਾਤਰ ਮਾਰੀ ਜਾ ਰਹੇ ਉਹਨੂੰ, ਇੱਕ ਜਣੇ ਨੂੰ ਇੰਨਾ ਛਡਾਣ ਡੇ ਸੀ, ਉਹ ਛੱਡਦਾ ਨਹੀਂ ਸੀ ਪਿਆ ਮੁੰਡਾ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ ਇਹ?
ਇਹ ਨਹਿਰੂ ਕਲੋਨੀ ਦਾ ਜੀ, ਸੁੱਖੇ ਦੀ ਹਵੇਲੀ ਲਾਗੇ ਜੀ।
ਜਿਹੜੇ ਮੁੰਡੇ ਸੀ ਉਹ ਜੇ ਦੂਸਰੇ, ਉਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਸੀ?
ਉਹ ਇੱਧਰ ਜੀ ਬਾਠਾਂ ਵਾਲੀ ਗਲੀ ਵਦਿਆਲ ਦੇ ਹੈਗੇ ਜੀ, ਕੁੰਡਿਆਂ ਵਾਲੇ ਖੂਹ ਵਾਲ ਦੇ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਅਸੀਂ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ, ਬੱਚਿਆਂ ਨੂੰ।
ਭਾਜੀ, ਮੇਰਾ ਨਾਮ ਸਰਬਜੀਤ ਕੌਰ ਹੈ। ਭਾਜੀ, ਮੈਂ ਬੈਠੀ ਸੀ, ਅੱਗ ਸੇਕਣ ਡਈ ਸੀ ਬੱਚੇ ਲੈ ਕੇ, ਮੇਰੀ ਪੋਤਰੀ ਨਿੱਕੀ ਜਿਹੀ 1.5 ਸਾਲ ਦੀ। ਭਾਜੀ, ਮੁੰਡੇ ਆਏ ਮੋਟਰਸਾਈਕਲਾਂ ਤੇ, ਇੱਕਦਮ ਆਣ ਕੇ ਉਹਨਾਂ ਨੇ ਕੱਚ ਦੀਆਂ ਬੋਤਲਾਂ ਤੜਕ ਤੜਕ ਚਲਾਤੀ। ਐਡੇ ਐਡੇ ਵੱਡੇ ਉਹਨਾਂ ਕੋਲ ਦਾਤਰ, ਹਥਿਆਰ, ਕਿਰਪਾਨਾਂ ਲੈ ਕੇ ਆਏ। ਕਹਿੰਦੇ ਕਿ ਅੰਮ੍ਰਿਤਪਾਲ ਨੂੰ ਅਸੀਂ ਮਾਰ ਦੇਣਾ ਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਵੀ ਅਸੀਂ ਮਾਰ ਦੇਣਾ, ਅਸੀਂ ਕਿਸੇ ਨੂੰ ਨਹੀਂ ਛੱਡਣਾ। ਤੇ ਮੇਰਾ ਬੇਟਾ ਹੈ ਜੀ ਅੰਮ੍ਰਿਤਪਾਲ।
ਅੰਮ੍ਰਿਤਪਾਲ ਕੌਣ ਹੈਗਾ ਜੀ? ਇਹ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਵੀ ਕਿਸੇ ਨਾਲ ਹੈਗੀ?
ਹਾਂਜੀ ਸਰ, ਇਹਨਾਂ ਦੀ 4-5 ਮਹੀਨੇ ਹੋ ਗਏ, ਪਹਿਲਾਂ ਕੋਈ ਲੜਾਈ ਸੀਗੀ ਤੇ ਉਹ ਸਰ ਸਾਡੇ ਬੱਚਿਆਂ ਦਾ ਹੋ ਗਿਆ ਆ, ਜ਼ਮਾਨਤਾਂ ਕਰਾ ਦਿੱਤੀਆਂ ਸੀ ਆਪਣੇ ਬੱਚੇ।
ਕਿਹੜੇ ਬੰਦੇ ਜਿਨ੍ਹਾਂ ਤੁਹਾਡੇ ਹਮਲਾ ਕੀਤਾ, ਕੁਛ ਪਤਾ ਉਹਨਾਂ ਦਾ ਨਾਮ?
ਹਾਂਜੀ, ਉਹਦਾ ਇੱਕ ਦਾ ਨਾਮ ਪਤਾ ਅੰਕੁਸ਼ ਹੈਗਾ ਆ, ਅੰਕੁਸ਼ ਦਾ ਪਿਓ ਰਾਜਕੁਮਾਰ, ਇੱਕ ਸਿਮਰਨ ਆ, ਮੀਰਸ਼ਾ ਲਾਗੇ ਰਹਿੰਦਾ ਜੋ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਰੰਜਿਸ਼ ਕਿਹੜੀ ਕਾਰਨ ਸੀ?
ਸਰ, ਮੈਨੂੰ ਨਹੀਂ ਇਸ ਗੱਲ ਦਾ ਪਤਾ ਕਿਹੜੀ ਗੱਲੋਂ ਇਹਨਾਂ ਦੀ ਰੰਜਿਸ਼।
ਹੁਣ ਇਹਨਾਂ ਨੇ ਤੁਹਾਡੇ ਕੀ ਕੀ ਨੁਕਸਾਨ ਕੀਤਾ ਇਹਨਾਂ ਨੇ?
ਸਰ, ਮੇਰੇ ਅੰਦਰ ਕੱਚ ਤੱਕ, ਕੱਚ ਦੀਆਂ ਬੋਤਲਾਂ ਤੱਕ ਮਾਰ ਕੇ ਆਏ ਆ।
ਇਹ ਕਿੰਨੇ ਵਜੇ ਦਾ ਵਾਕਿਆ ਜੀ ਇਹ?
ਹਾਂਜੀ।
ਇਹ ਕਿੰਨੇ ਵਜੇ ਦਾ ਟਾਈਮ ਹੈਗਾ ਸੀ ਜਿਸ ਟਾਈਮ ਕਰ?
ਇਹ 5, 5:30 ਵਜੇ ਦੀ ਗੱਲ ਭਾਜੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਸਰ, ਮੈਂ ਤਾਂ ਇਨਸਾਫ ਚਾਹੁੰਦੀ ਹਾਂ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਦੇਖੋ ਹੁਣ ਕਿੰਨੇ ਬੱਚਿਆਂ ਦੇ ਸੱਟ ਲਾਤੀ ਹੈ, ਦੋ ਤਿੰਨ ਬੰਦੇ ਸਾਡੇ ਹਸਪੀਟਲ ਪਹੁੰਚ ਗਏ ਜੋ, ਕਾਫੀ ਗੱਡੀਆਂ ਵੀ ਭੰਨ ਦਿੱਤੀਆਂ ਆ। ਪਲਾਟ 'ਚ ਜਿੰਨੀਆਂ ਗੱਡੀਆਂ ਲੱਗੀਆਂ ਸਾਰੀਆਂ ਤੋੜ ਗਏ ਜੋ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਹੁਣੇ ਆਈ ਹੈ ਪੁਲਿਸ।
ਹੁਣ ਕੀ ਇਹ ਵਿਸ਼ਵਾਸ ਦਵਾਇਆ ਤੁਹਾਨੂੰ ਉਹਨਾਂ ਨੇ?
ਹੁਣ ਸਰ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਪੁਲਿਸ ਵਾਲੇ ਕਾਰਵਾਈ ਕਰਨ ਤੇ ਉਹਨਾਂ ਨੂੰ ਉਹਨਾਂ ਦੀ ਸਜ਼ਾ ਦਿੱਤੀ ਜਾਵੇ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਕੋਈ?
ਸਰ, ਸਾਡੀ ਗਲੀ ਦੇ ਵਿੱਚ ਸੀਸੀਟੀਵੀ ਨਹੀਂ, ਇੱਥੇ ਤੇ ਨਹੀਂ ਲੱਗੇ ਹੈਗੇ ਵੀ, ਅੱਗੇ ਪਿੱਛੇ ਲੱਗੇ ਹੈਗੇ ਆ।
ਜੀ ਵੀ ਆਪਣਾ ਨਾਮ ਦੱਸ ਕੇ।
ਮੇਰਾ ਨਾਮ ਬਲਕਾਰ ਸਿੰਘ ਹੈ ਜੀ।
ਤਾਂ ਕੀ ਗੱਲ ਹੋਈ ਹੈ ਜੀ ਜਿਹੜਾ?
ਇਹ ਗੱਲ ਜੀ, ਇੱਥੇ ਆਪਾਂ ਗਲੀ ਵਿੱਚ ਬੱਚੇ ਬੈਠੇ ਸੀ ਸਾਡੇ, ਪਹਿਲਾਂ ਉਹਨਾਂ ਤੇ ਹਮਲਾ ਕੀਤਾ ਵਾ।
ਤੇ ਇਹ ਗਲੀ ਦੇ ਵਿੱਚ ਸਾਡੀ ਗਲੀ ਬੰਦ ਆ, ਉਹ ਝੱਗ ਸੇਕਣ ਦੇ ਮੇਰੀਆਂ ਬੇਟੀਆਂ ਸੀ ਤੇ ਮੇਰਾ ਬੇਟਾ ਵੀ ਬੈਠਾ ਸੀ। ਤੇ ਪਹਿਲਾਂ ਇਹਨਾਂ ਨੇ ਕੀਤਾ ਉਹਨਾਂ ਦੇ ਉੱਤੇ ਹਮਲਾ, ਇਹਨਾਂ ਨੇ ਚਲਾਈਆਂ ਬੋਤਲਾਂ, ਇੱਟਾਂ, ਨਾਲੇ ਦਾਤਰ ਲੈ ਕੇ ਆਏ ਸੀ, ਨਾਲੇ ਗਾਲਾਂ ਕੱਢੀਆਂ ਇਹਨਾਂ ਨੇ। ਤੇ ਉਸ ਤੋਂ ਬਾਅਦ ਆਪਾਂ ਰਿਪੋਰਟ ਲਿਖਾਉਣ ਚਲ ਗਏ ਹਾਂ। 112 ਨੰਬਰ ਤੇ ਫੋਨ ਕੀਤਾ, ਕਾਲ ਕੀਤੀ ਆ, ਉਹ ਸਾਡੇ ਘਰ ਕਾਰਵਾਈ ਕਰਨ ਵਾਸਤੇ ਆਏ ਆ। ਕਾਰਵਾਈ ਕੀਤੀ ਉਹਨਾਂ ਨੇ, ਸਾਰਾ ਜੋ ਵੀ ਆ ਵੀਡੀਓ ਬਣਾਈ ਆ ਤੇ ਅਸੀਂ ਚਲ ਗਏ ਆ ਸਦਰ ਥਾਣੇ। ਸਦਰ ਥਾਣੇ ਜਾਣ ਤੋਂ ਬਾਅਦ ਅਸੀਂ ਉੱਥੇ ਰਿਪੋਰਟ, ਹਾਲੀ ਰਿਪੋਰਟ ਹੀ ਲਿਖਾ ਰਹੇ ਹਾਂ ਤੇ ਪਿੱਛੋਂ ਫਿਰ ਸਾਨੂੰ ਫੋਨ ਆ ਗਿਆ ਵਾ ਕਿ ਸਾਡੀ ਗਲੀ ਵਿੱਚ ਫਿਰ ਹਮਲਾ ਹੋ ਗਿਆ ਵਾ, ਹਮਲਾ ਹੋ ਗਿਆ ਵਾ। ਹੋਰ
ਕਿਹੜੇ ਬੰਦੇ ਸੀ ਉਹ ਜੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਸੀ?
ਹਾਂਜੀ, ਇਹ ਨਾ ਇਹਨਾਂ ਦੀ ਜੀ ਪਹਿਲਾਂ ਚਲੋ ਝਗੜਾ ਇਹਨਾਂ ਦਾ ਹੈਗਾ ਸੀ, ਠੀਕ ਹੈ, ਤੇ ਝਗੜਾ ਇਹਨਾਂ ਦਾ ਖਤਮ ਵੀ ਹੋ ਗਿਆ ਸੀ। ਉਹਨਾਂ ਨੇ ਬੱਚਿਆਂ ਦੇ ਪਰਚੇ ਪੁਰਚੇ ਕਰਾਏ, ਜ਼ਮਾਨਤਾਂ ਇਹਨਾਂ ਬੱਚਿਆਂ ਦੀਆਂ ਸਾਰਿਆਂ ਦੀਆਂ ਹੋ ਗਈਆਂ ਸੀ, ਠੀਕ ਹੈ, ਤੇ ਇਹਨਾਂ ਨੇ ਫੇਰ ਹਮਲੇ ਚਾਲੂ ਕਰਤੇ ਆ।
ਹੁਣ ਮੰਗ ਕੀ, ਪੁਲਿਸ ਮੌਕੇ ਤੇ ਆਈ ਸੀ?
ਪੁਲਿਸ ਮੌਕੇ ਤੇ ਆਈ ਆ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਭਾਜੀ?
ਮੰਗ ਅਸੀਂ ਇਹ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਕਿੰਨੇ ਕੁ ਬੰਦੇ ਆਏ ਜਿਨ੍ਹਾਂ ਨੇ ਗਲੀ 'ਚ ਭੰਨ ਤੋੜ ਕੀਤੀ, ਕਿੰਨੇ ਕੁ ਬੰਦੇ?
ਬੰਦੇ ਜੀ ਕਦੋਂ 30-40 ਬੰਦੇ ਆਏ ਸੀ।
ਅੱਛਾ ਜੀ, ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਅਸੀਂ ਇਨਸਾਫ ਚਾਹੀਦਾ ਸਾਨੂੰ ਜੀ, ਜਾਵੇ, ਇਹਨਾਂ ਨੂੰ ਫੜਿਆ ਜਾਵੇ।
ਇਹਨਾਂ ਨੂੰ ਸਜ਼ਾ ਦਿੱਤੀ ਸੱਟਾਂ ਲੱਗੀਆਂ, ਹਸਪੀਟਲ ਪਹੁੰਚ।
ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਭਾਜੀ ਸੁਰੇਸ਼ ਕੁਮਾਰ ਹੈ।
ਹਾਂਜੀ।
ਤੇ ਮੈਂ ਆਪਣੀ ਦੁਕਾਨ ਤੇ ਕੱਪੜੇ ਪ੍ਰੈਸ ਕਰ ਰਿਹਾ ਸੀ ਤੇ ਅੰਕੁਸ਼ ਮੁੰਡਾ, ਜਿਹਨੂੰ ਮੈਂ ਮੁੰਡੇ ਸਾਰੇ ਮੁੰਡਿਆਂ ਵਿੱਚੋਂ ਜਾਣਦਾ, 25-30 ਮੁੰਡੇ ਸੀ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਅੰਕੁਸ਼ ਨੂੰ ਜਾਣਦਾ। ਉਹਨੇ ਪਹਿਲਾਂ ਦੁਕਾਨ ਤੇ ਖਲੋ ਕੇ ਦਾਤਰ ਵਿਖਾ ਕੇ ਗਾਲ ਕੱਢੀ ਹੈ ਮੇਰੇ ਭਤੀਜੇ ਦਾ ਨਾਂ ਲੈ ਕੇ ਵੀ ਉਹਨੂੰ ਬਾਹਰ ਕੱਢੋ। ਤੇ ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਲੱਗਿਆ, ਮੋਟਰਸਾਈਕਲ ਭੰਨਣਾ ਸ਼ੁਰੂ ਕਰਤਾ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰਤੇ। ਅਸੀਂ ਸ਼ਟਰ ਬੰਦ ਕਰਕੇ ਅੰਦਰ ਵੜ ਗਏ ਆ। ਉਸ ਤੋਂ ਬਾਅਦ ਪੂਰੀ ਗਲੀ 'ਚ ਉਹਨਾਂ ਨੇ ਗਾਲਾਂ ਗੂਲਾਂ ਕੱਢੀਆਂ ਨੇ, ਇੱਟਾਂ ਚਲਾਈਆਂ ਨੇ। ਪਲਾਟ ਦੇ ਵਿੱਚ 5-7 ਗੱਡੀਆਂ ਲੱਗੀਆਂ, ਸਾਰੀਆਂ ਭੰਨਤੀਆਂ ਨੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ?
ਇਹ ਨਹਿਰੂ ਕਲੋਨੀ 'ਚ ਸੁੱਖੇ ਦੀ ਹਵੇਲੀ ਲੱਗੇ ਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਸੀ ਕਿਸੇ ਨਾਲ ਕੋਈ ਹੈਗੀ ਸੀ?
ਨਹੀਂ, ਸਾਡੀ ਨਹੀਂ ਆ, ਪਰ ਉਹ ਜਿਹੜੇ ਸਾਡੀ ਗਲੀ 'ਚ ਅੰਮ੍ਰਿਤਪਾਲ ਮੁੰਡਾ ਰਹਿੰਦਾ, ਉਹਨਾਂ ਨਾਲ ਉਹਦੀ ਰੰਜਿਸ਼ ਸੀ। ਪਹਿਲਾਂ ਸ਼ਾਮਾਂ ਨੂੰ ਉਹ ਆਏ ਨੇ 15-20 ਮੁੰਡੇ, ਉਦੋਂ ਉਹਨਾਂ ਦੀ ਮੰਮੀ ਤੇ ਉਹ ਮੁੰਡਾ ਅੱਗ ਸੇਕ ਰਹੇ ਸੀ ਗਲੀ 'ਚ, ਉਦੋਂ ਵੀ ਉਹ ਬੋਤਲਾਂ ਬਾਤਲਾਂ ਚਲਾ ਕੇ ਗਏ ਨੇ, ਦਾਤਰ ਦੂਤਰ ਲੈ ਕੇ ਆਏ ਸੀ, ਪਰ ਉਦੋਂ ਉਹਨਾਂ ਦੀ ਕੋਈ ਪੇਸ਼ ਨਹੀਂ ਚੱਲੀ। ਇਹ ਦੁਬਾਰਾ ਫੇਰ ਹੋਰ ਮੁੰਡੇ ਇਕੱਠੇ ਕਰਕੇ ਤੇ ਹੁਣ ਇਹਨਾਂ ਨੇ ਇਹ ਕੰਮ ਕੀਤਾ ਹੈ।
ਦੁਸ਼ਮਣੀ ਇਹਨਾਂ ਤੇ ਅੰਮ੍ਰਿਤਪਾਲ ਦੀ ਕਿਸੇ ਨਾਲ ਹੈਗੀ ਤੇ ਬਾਕੀਆਂ ਤੇ ਗੱਡੀਆਂ ਕਿਉਂ ਭੰਨੀਆਂ, ਕੁਝ ਪਤਾ ਲੱਗਾ ਉਹਨਾਂ ਨੂੰ ਜਿਹੜੀਆਂ ਗੱਡੀਆਂ ਇਹਨਾਂ ਨੇ?
ਇਹ ਜੀ ਹੁਣ ਉਹ ਦੱਸ ਸਕਦੇ ਜਿਨ੍ਹਾਂ ਨੇ ਗੱਡੀਆਂ ਭੰਨੀਆਂ, ਅਸੀਂ ਤਾਂ ਡਰਦੇ ਮਾਰੇ ਅੰਦਰ ਵੜ ਗਏ ਜੀ।
ਉਹ ਬੰਦੇ ਕਿੱਥੇ ਰਹਿੰਦੇ?
ਉਹ ਬੰਦੇ ਰਹਿੰਦੇ ਆ ਜੀ ਆਪਣਾ ਸੰਧੂ ਕੁੰਡਿਆਂ ਵਾਲੇ ਖੂਹ ਲੱਗੇ ਜੀ।
ਰੰਜਿਸ਼ ਚਾਲੂ ਕਿੱਥੋਂ ਹੋਈ ਆ, ਇਹ ਗੱਲ ਕਰੀ ਹੁੰਦੀ ਕਿ।
ਹੁਣ ਹਾਂਜੀ ਸਰ, ਕੀ ਮਾਮਲਾ ਜੀ ਸਰ?
ਹਾਂ, ਦੇਖ ਰਹੇ ਆ ਆਪਣਾ ਜਿਹੜੇ ਦੋਸ਼ੀ ਆ ਉਹਨਾਂ ਨੂੰ।
ਨਹੀਂ, ਕੀ ਗੱਲ ਹੋਈ ਪ੍ਰੋਪਰ ਸਰ ਪਤਾ ਲੱਗਾ?
ਔਰ ਇਹਨਾਂ ਦਾ ਕੋਈ ਪਿਛਲਾ ਹੀ ਚੱਲ ਰਿਹਾ ਜੀ ਆਪਣਾ ਕੋਈ ਲੜਾਈ।
ਪੁਰਾਣੀ ਰੰਜਿਸ਼ ਆ। ਇਹ ਕਿਹੜੀ ਜਗ੍ਹਾ ਦਾ ਵਾਕਿਆ ਸਰ?
ਹਾਂਜੀ, ਇਹ ਆਪਣਾ ਨਹਿਰੂ ਕਲੋਨੀ ਜੀ।
ਇਹ ਕਿਹੜੀ ਜਗ੍ਹਾ ਦਾ ਵਾਕਿਆ ਜੀ? ਅੱਛਾ ਜੀ।
ਹਾਂਜੀ, ਇਹ ਆਪਸ ਵਿੱਚ ਲੜੇ ਝਗੜੇ ਆ ਤੇ ਇੱਟਾਂ ਰੋੜੇ ਚੱਲੇ, ਉਹਦੇ ਦੌਰਾਨ ਗੱਡੀਆਂ ਦੇ ਦੋ ਤਿੰਨ ਦੇ ਸ਼ੀਸ਼ੇ ਟੁੱਟੇ ਆ, ਉਹ ਦੇਖ ਰਹੇ ਆ ਜੀ।
ਇਹ ਗੱਡੀਆਂ ਗੁੱਡੀਆਂ ਵਿੱਚ ਸਰ?
ਉਹ ਦੇਖ ਰਹੇ ਅਸੀਂ, ਕਾਰਵਾਈ ਕਰਾਂਗੇ ਬਣਦੀ ਜੀ।
ਸਰ, ਬੰਦੇ ਪਤਾ ਲੱਗੇ ਕਿਹੜੇ ਕਿਹੜੇ ਗਏ ਸੀ?
ਬੰਦੇ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਫਿਰ ਜੋ ਵੀ ਜਿਹੜਾ ਵੀ ਕੋਈ ਹੋਏਗਾ ਉਹਤੇ ਕਾਰਵਾਈ ਕਰਾਂਗੇ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।